Sach Di Awaaz. ਮੈਂ ਸੱਚ ਹਾਂ। ਮੇਰੀ ਆਵਾਜ਼ ਸਭ ਸੁਣਦੇ ਨੇ, ਪਰ ਮੈਨੂੰ ਮੰਨਣਾ ਹਰ ਕੋਈ ਨਹੀਂ ਚਾਹੁੰਦਾ। ਝੂਠ ਦੇ ਮੇਲੇ ਵਿੱਚ ਮੈਂ ਅਕਸਰ ਇਕੱਲਾ ਰਹਿ ਜਾਂਦਾ ਹਾਂ, ਪਰ ਜਿੱਤ ਮੇਰੀ ਹੀ ਹੁੰਦੀ ਹੈ, ਚਾਹੇ ਦੇਰ ਨਾਲ ਆਉਂਦੀ ਹੈ। ਮੈਂ ਸੱਚ ਹਾਂ। ਮੇਰੇ ਕੋਲ ਨਾ ਕੋਈ ਨਕਾਬ ਹੈ, ਨਾ ਕੋਈ ਝੂਠੀ ਚਮਕ। ਜਿਹੜਾ ਮੈਨੂੰ ਗਲੇ ਲਾ ਲੈਂਦਾ, ਉਸਦੀ ਰੂਹ ਹੋ ਜਾਂਦੀ ਰੋਸ਼ਨ। ਝੂਠ ਦਿਆਂ ਬਾਜ਼ਾਰਾਂ 'ਚ ਮੈਂ ਅਕਸਰ ਬੇਮੁੱਲ ਰਹਿ ਜਾਂਦਾ ਹਾਂ, ਪਰ ਸਮੇਂ ਦੀ ਕਿਤਾਬਾਂ 'ਚ ਮੇਰਾ ਹੀ ਨਾਮ ਸੋਨੇ ਵਰਗਾ ਲਿਖਿਆ ਜਾਂਦਾ ਹੈ। ਲੋਕ ਮੈਨੂੰ ਕਬੂਲਣ ਤੋਂ ਡਰਦੇ ਨੇ, ਕਿਉਂਕਿ ਮੈਂ ਕਈ ਵਾਰੀ ਚੁੱਭਦਾ ਹਾਂ, ਪਰ ਮੇਰੇ ਬਿਨਾਂ ਕੋਈ ਵੀ ਰਾਹ ਸੱਚੀ ਮੰਜ਼ਿਲ ਤੱਕ ਨਹੀਂ ਪਹੁੰਚਦਾ। ਮੈਂ ਚਾਹੇ ਇਕੱਲਾ ਖੜ੍ਹਾ ਰਹਿ ਜਾਵਾਂ, ਪਰ ਮੇਰੀ ਜਿੱਤ ਪੱਕੀ ਹੈ, ਕਿਉਂਕਿ ਆਖਿਰਕਾਰ ਮੈਂ ਹੀ ਸੱਚ ਹਾਂ ਤੇ ਮੈਂ ਹੀ ਰੱਬ ਦਾ ਚਾਨਣ। ਮੈਂ ਸੱਚ ਹਾਂ, ਇਹ ਮੇਰੀ ਆਵਾਜ਼ ਹੈ।